ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132। ਵੀਰੇ ਆਪਾਂ ਜਿਹੜੀ ਸਕਰੀਨ ਤੇ ਮੱਝ ਦੇਖੀ ਇਹਨੇ ਕਿੰਨਵਾਂ ਸੂਆ ਗਈ?
ਤੀਜਾ ਸੂਆ ਸੂਈ ਹੈ ਭਰਾ ਮੇਰਾ, 12 ਵਜੇ ਸੂਈ ਹੈ।
ਤੀਜਾ ਸੂਆ 12 ਕੁ ਵਜੇ ਵੀਰ ਕਹਿੰਦਾ ਸੂਈ ਹੈ। ਤਕਰੀਬਨ ਹੁਣ 5 5:30 ਦਾ ਸਮਾਂ ਗਾ ਆਪਣਾ ਵੀਡੀਓ ਕਵਰ ਕਰਨ ਦਾ। ਜੇਰ ਬਿਲਕੁਲ ਮੱਝ ਦੇ ਡਨ ਹੋ ਚੁੱਕੀ ਆ, ਦੇਖ ਸਕਦੇ ਹੋ ਦੋਸਤੋ, ਬੱਟਲ ਜੇਰ ਦਾ ਪੈ ਚੁੱਕਿਆ ਮੱਝ ਦੇ। ਤੋਰੇ ਪੱਖੋਂ ਆਪਾਂ ਤੁਹਾਨੂੰ ਤੋਰ ਕੇ ਦਿਖਾ ਦੇਣਾ ਵੀਰੇ, ਤੋਰ ਕੇ ਦਿਖਾਈ ਮੱਝ ਨੂੰ ਆਪਣੀ। ਤੋਰੇ ਪੱਖੋਂ ਆਪਾਂ ਦੋਸਤੋ ਚੈੱਕ ਕਰਵਾ ਦਈਏ ਆਪਾਂ ਤੁਹਾਨੂੰ। ਤੋਰੇ ਦੀ ਬਿਲਕੁਲ ਸਾਫ ਸਟ੍ਰੇਟਨੈਸ, ਢੂਹੀ ਕੱਲਾ ਕੱਲਾ ਨਿਖੜਵਾ ਥਣ ਲੇਵਾ। ਦੇਖੋ ਤੁਸੀਂ ਨੇੜੇ ਤੋਂ ਜੱਜ ਕਰ ਸਕਦੇ ਹੋਗੇ, ਮੁੱਠੀ ਵਾਲਾ ਥਣ ਲੱਗਿਆ ਹੈਗਾ। ਵੀਰੇ ਬੋਲਾ ਕਿੰਨਾ ਕੁ ਕੱਢਿਆ ਸੀਗਾ ਆਪਾਂ?
ਭਰਾ ਮੇਰਾ ਬੱਚਾ ਚੰਗਾ ਤਾਂ ਜੀ ਕੁਛ ਕਿਲੋ ਕੁ ਦੁੱਧ ਬੋਲਾ ਚੋਇਆ ਵੀ ਮੈਂ ਤੈਨੂੰ ਕੀ ਜਾਵਾਂ, 5 ਕਿਲੋ ਦੁੱਧ, 2 ਕਿਲੋ ਦੁੱਧ।
ਬੱਚਾ ਚੰਗਾ ਕੇ ਵੀਰ ਕਹਿੰਦਾ ਕਿਲੋ ਸਵਾ ਕਿਲੋ ਆਪਾਂ ਦੁੱਧ ਚੋਤਾ ਤੀ ਮੱਝ ਦਾ, ਧਾਰਾਂ ਮਾਰਤੀਆਂ ਸੀਗੀਆਂ। ਹੁਣ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਪ੍ਰੋਪਰ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ ਬਾਈ ਤੋਂ। ਥਣ ਲੇਵੇ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ, ਤਕਰੀਬਨ 10-11 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ ਮੱਝ ਨੇ। ਕੋਈ ਆਪਾਂ ਜ਼ਿਆਦਾ ਨਹੀਂ ਕਹਿੰਦੇ, ਝੂਠ ਸਪਾਨ ਨਹੀਂ ਮਾਰਨਾ ਆਪਾਂ ਬਿਲਕੁਲ। ਜੇ ਕਿਸੇ ਵੀਰ ਨੇ ਲੈਣੀ ਹੈ, ਵੀਰ ਦੇ ਘਰੇ 2 ਟਾਈਮ 3 ਟਾਈਮ ਚੋ ਕੇ ਨਿਰਖ ਪਰਖ ਨਾਲ ਚੰਗੀ ਤਰ੍ਹਾਂ ਮਿਲਕਿੰਗ ਕਰਕੇ ਲਿਆ ਸਕਦੇ ਹੋਗੇ। ਵਾਜਬ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਬਾਈ ਤੋਂ। ਵੀਰੇ ਵਾਜਬ ਜਿਹਾ ਰੇਟ ਕੀ ਹੋਊਗਾ ਬਿਲਕੁਲ?
90 ਕਰਾ 95 ਕਰਾ, 86,000 ਦੀ ਦੇਣੀ ਹੈ।
ਵੀਰ ਕਹਿੰਦਾ 90 95 ਕੁਛ ਕਰਾ ਲਓ, ਬਿਲਕੁਲ ਵਾਜਬ ਰੇਟ 86,000 'ਚ ਦੇਵਾਂਗੇ। ਵਧੀਆ ਕੱਦ ਕਾਠ ਵਾਲੀ ਮੱਝ ਆ, ਕੋਈ ਕੱਦ ਛੋਟਾ ਨਹੀਂ, ਆਮ ਮਈਆਂ ਜਿੰਨਾ ਕੱਦ ਹੈ।
12 ਕਿਲੋ ਦੁੱਧ ਦੇ ਦੂ, 10 11 ਕਿਲੋ, 10 11 ਕਿਲੋ ਦੁੱਧ ਯਾਰ ਪੱਕਾ ਦੂ ਭਰਾ ਮੇਰਾ।
10 11 ਕਿਲੋ ਦੁੱਧ ਵੀਰ ਕਹਿੰਦਾ ਮੰਨ ਕੇ ਲੈ ਲਓ ਜਿਹੜੇ ਵੀਰ ਨੇ ਲੈਣੀ ਹੈ। ਦੂਜੇ ਸੂਏ 10 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਵੀ ਪ੍ਰੋਪਰ ਦਿੱਤਾ ਹੋਇਆ। ਵੀਰੇ ਬੱਚਾ ਲਾ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ। ਵੀਰੇ ਧਾਰਾਂ ਮਾਰ ਕੇ ਦਿਖਾ ਦੇ ਵੀਡੀਓ ਦੇ ਵਿੱਚ। ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਧਾਰਾਂ ਆਪਾਂ ਪ੍ਰੋਪਰ ਵੀਡੀਓ ਦੇ ਬਾਲਟੀ 'ਚ ਹੀ ਮਾਰਦੇ ਵੀਰੇ ਧਾਰਾਂ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਬਿਲਕੁਲ ਵਾਜਬ ਰੇਟ ਵੀਰ ਨੇ 86,000 ਮੰਗਿਆ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਥਣ ਲੇਵੇ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਹੱਥੀ ਚਬਾਈ ਵਾਲਾ ਲੱਗਿਆ ਮੱਝ ਦੇ। 10 11 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਮੱਝ ਨੇ ਦੇ ਦੇਣਾਗਾ। ਕੋਈ ਜ਼ਿਆਦਾ ਨਹੀਂ ਕਹਿੰਦੇ, ਕੋਈ ਆਪਾਂ ਝੂਠ ਤਪਾ ਨਹੀਂ ਕਹਿੰਦੇ। ਜੇਰ ਬਿਲਕੁਲ ਡਾਨਾ, ਦੇਖੋ ਬੱਠਲ ਜੇਰ ਦਾ ਪੈ ਚੁੱਕਿਆ ਮੱਝ ਦੇ। ਚਬਾਈ ਚਬੂਈ ਵੀਰੇ ਓਕੇ ਜਮਾ? ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ, ਆਨਲਾਈਨ ਮੰਗਾ ਸਕਦਾ? ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਵੀਰ ਕਹਿੰਦਾ ਆਨਲਾਈਨ ਵੀ ਮੰਗਾ ਸਕਦਾ। ਚਬਾਈ ਚਬੂਈ ਦੀ ਬਿਲਕੁਲ ਓਕੇ ਆ। ਦੇਖੋ ਦੋਸਤੋ, ਬਿਲਕੁਲ ਮੋਟਾ ਮੋਟਾ ਚੋਣ ਹੈਗਾ ਮੱਝ ਦਾ। ਮੇਰੇ ਮੂਹਰਲਿਆਂ ਚੋਂ ਵੀ ਮਾਰ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਤੀਆਂ, ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਤਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਲਿਓ। ਵਾਜਬ ਰੇਟ ਵੀਰ ਤੋਂ 86,000 ਮੰਗ, ਵੀਰ ਨੇ 86,000 ਮੰਗਿਆ ਹੈਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਮੱਝ। ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ।